ਚੇਤਨਾ ਸੰਘ ਤੋਂ ਸੁਮਨ ਭਗਾਨੀਆ, ਵਿਕਰਮ ਭਗਾਨੀਆ ਜੀ, ਉਹ Doaba news twenty four ਤੋਂ ਗੁਰਮੁਖ ਸਿੰਘ ਜੀ ਪਹੁੰਚੇ ਨੇ। ਅਸੀਂ ਉਹਨਾਂ ਦਾ ਪਹੁੰਚਣ ਦੇ ਵੀ ਇੱਥੇ ਧਰਨੇ ਨੂੰ ਜਿਹੜਾ ਉਹਨਾਂ ਨੇ ਕਵਰੇਜ ਦਿੱਤੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡਾ ਉਹਨਾਂ ਦਾ ਮੈਸੇਜ ਵੀ ਆ ਗਿਆ ਸੀਗਾ ਸਾਨੂੰ, ਉਹ ਕਹਿੰਦੇ ਵੀ ਜਿਹੜਾ ਵਿਅਕਤੀ ਆ, ਜਿਹੜਾ ਨਾਂ ਹੈ ਅਮਨਦੀਪ ਦੱਸਦੇ ਆ, ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਸਟੈਚੂ ਦਾ ਅਪਮਾਨ ਕੀਤਾ, ਉਹ ਕਹਿੰਦੇ ਸਾਡੀ ਇੱਕੋ ਹੀ ਮੰਗ ਆ ਵੀ ਉਹਦੇ ਉੱਪਰ ਜਿਹੜੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਬਹੁਤ ਜਿਹੜੀ ਉਹਨੇ ਗਲਤੀ ਕੀਤੀ ਉਹਦੇ ਤਹਿਤ ਹੋ ਗਿਆ, ਪਰ ਐਨਐਸਏ
ਹਾਂਜੀ, ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ ਜੀ। ਜੋ ਕੱਲ ਮੰਦਭਾਗੀ ਘਟਨਾ ਹੋਈ ਆ ਅੰਮ੍ਰਿਤਸਰ ਦੇ ਵਿੱਚ, ਇੱਕ ਨੌਜਵਾਨ ਵੱਲੋਂ ਬਾਬਾ ਡਾਕਟਰ ਅੰਬੇਦਕਰ ਬਾਬਾ ਸਾਹਿਬ ਦੇ ਸਿਰ ਥੋੜੇ ਮਾਰੇ ਗਏ ਆ, ਉਹਦੇ ਬਾਰੇ ਜਿਹੜਾ ਅੱਜ ਰੋਸ ਪ੍ਰਦਰਸ਼ਨ ਜਾਰੀ ਆ, ਉਹਦੇ ਬਾਰੇ ਜਿਹੜੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਆ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਦੇਖਦੇ ਆ ਵੀ ਉਹ ਉਹਨਾਂ ਦਾ ਕੀ ਕਹਿਣਾ ਆ, ਜਿਹੜਾ ਕਿ ਵਿਅਕਤੀ ਉਹ ਗ੍ਰਿਫਤਾਰ ਕੀਤਾ ਗਿਆ। ਆਓ ਚੱਲਦੇ ਆ ਜੀ।
ਐਨਐਸਏ।
ਜੈ ਭੀਮ, ਜੈ ਭਾਰਤ। ਮੈਂ ਸੁਮਨ ਬਗਾਨੀਆ, ਵਾਰਡ ਨੰਬਰ ਸੱਤ ਤੋਂ ਵਿਕਰਮ ਬਗਾਨੀਆ ਦੀ ਵਾਈਫ।
ਨੁਮਾਇੰਦੇ ਜਿਹੜੇ ਦੂਜੀਆਂ ਪਾਰਟੀਆਂ ਵਿੱਚ ਸਾਡੇ ਦੁਸ਼ਮਣ ਪਾਰਟੀਆਂ ਦੇ ਨਾਲ ਰਲ ਗਏ ਆ, ਇਹ ਉਹਨਾਂ ਦੀ ਬਦੌਲਤ ਇਹ ਹੋ ਰਿਹਾ।
ਮੈਂ ਸਿਰਫ ਸਿਰਫ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਵੀ ਇਹ ਕੰਮ ਕਰਵਾਇਆ ਹੈ, ਇਹ ਜ਼ਰੂਰੀ ਨਹੀਂ ਹੈ ਕਿ ਅਗਰ ਅਸੀਂ ਉਸ ਪਰਸਨ ਦੀ, ਉਸ ਬੰਦੇ ਦੀ ਬੈਕਗ੍ਰਾਉਂਡ ਨੂੰ ਦੇਖੀਏ ਤਾਂ ਉਹ ਇਕੱਲਾ ਇਹ ਕੰਮ ਨਹੀਂ ਕਰ ਸਕਦਾ।
ਇਹ ਜਿਹੜਾ ਅੰਮ੍ਰਿਤਸਰ ਦਾ ਘਟਨਾਕ੍ਰਮ ਆ, ਇਹ ਵੀ ਇਹ ਇੱਕ ਸਾਜ਼ਿਸ਼ ਦਾ ਨਤੀਜਾ ਆ, ਕਿਉਂਕਿ ਜਿਹਦੇ ਵਿੱਚ ਸਿੱਖ ਧਰਮ ਨੂੰ ਬਦਨਾਮ ਕਰਨ ਦੇ ਲਈ ਤੇ ਨਿਊ ਕਾਸਟ ਸਿੱਖ ਦੇ ਵੱਲੋਂ ਇਹ ਜਿਹੜਾ ਅਟੈਕ ਕਰਵਾਇਆ ਗਿਆ।
ਅਗਰ ਅਸੀਂ ਇਹ ਗੱਲਾਂ ਨੂੰ ਸੋਚ ਰਹੇ ਹਾਂ ਤਾਂ ਉਹ ਪ੍ਰਸ਼ਾਸਨ ਨੂੰ ਵੀ ਸੋਚਣੀਆਂ ਚਾਹੀਦੀਆਂ ਕਿ ਉਹ ਬੰਦੇ ਦੇ ਪਿੱਛੇ ਕਿਹਦੀ ਸਪੋਰਟ ਸੀ ਕਿ ਉਹਨੇ ਇੱਥੇ ਤੱਕ ਇਹ ਕਦਮ ਚੱਕਿਆ
ਪਰ
ਜਿਹੜੀ
ਉਹਨੇ।
ਇਹਦੇ
ਹਾਂਜੀ
ਜਿਹੜੀ ਤੁਸੀਂ ਕਿਹਾ ਵੀ ਬੈਕਗ੍ਰਾਉਂਡ ਆ,
ਪਿੱਛੇ ਜਿਹੜੀ ਵੀ ਸਾਜ਼ਿਸ਼ ਆ
ਹਾਂਜੀ
ਤੁਸੀਂ ਬੈਕਗ੍ਰਾਉਂਡ ਕਿਸ ਦੀ ਸਮਝਦੇ ਹੋ?
ਉਹਨੂੰ ਨੰਗਿਆ ਕਰਨ ਦੀ ਲੋੜ ਆ, ਔਰ ਜਿੰਨਾ ਚਿਰ ਅਸੀਂ ਨਹੀਂ ਸਮਝਦੇ ਇਹਨਾਂ ਸਾਜ਼ਿਸ਼ਾਂ ਨੂੰ, ਓਨਾ ਚਿਰ ਅਸੀਂ ਏਦਾਂ ਹੀ ਸ਼ਿਕਾਰ ਹੋਵਾਂਗੇ।
ਅਸੀਂ ਸਮਝ ਸਕਦੇ ਹਾਂ ਕਿ ਜਿਹੜੇ ਸ਼ਰਾਰਤੀ ਅਨਸਰ ਆ ਕਿ ਜਿਹੜੇ ਕਿ ਸਾਨੂੰ ਜਾਤ ਪਾਤ ਦੇ ਅਕੋਰਡਿੰਗ ਇੱਕ ਦੂਜੇ ਦੇ ਨਾਲ ਲੜਾਉਣਾ ਚਾਹੁੰਦੇ ਆ।
ਅੱਜ ਸਾਡਾ ਸਾਰਾ ਸਮਾਜ ਉਹਦਾ ਜਵਾਬ ਦੇਣ ਦੇ ਲਈ ਸੜਕਾਂ ਦੇ ਉੱਤੇ ਉਤਰਿਆ, ਪਰ
ਸਾਨੂੰ ਇਕੱਠੇ ਦੇਖ ਕੇ ਉਹ ਖੁਸ਼ ਨਹੀਂ ਹੈ ਕਿ ਸਾਨੂੰ ਲੋ ਲੈਵਲ ਤੇ ਹਾਈ ਲੈਵਲ ਦੇ ਵਿੱਚ ਵੰਡਣਾ ਚਾਹੁੰਦੇ ਆ। ਅਸੀਂ ਉਹਨਾਂ ਨੂੰ ਅਸੀਂ ਸ਼ਰਾਰਤੀ ਅਨਸਰਾਂ ਦੇ ਵਿੱਚ ਦੇਖਦੇ ਆ।
ਜਿਹੜੀਆਂ ਸਰਕਾਰਾਂ ਹੁੰਦੀਆਂ, ਸਰਕਾਰਾਂ ਦਾ ਕੰਮ ਕੀ ਹੁੰਦਾ ਜੀ?
ਜਿਹੜੀ ਇਹਦੇ ਪਿੱਛੇ ਸਾਜ਼ਿਸ਼ ਉੱਥੇ ਪੌੜੀ ਦਾ ਲੱਗਣਾ, ਸਪੈਸ਼ਲ ਟਾਰਗੇਟ ਪਾਰਲੀਮੈਂਟ ਚੌਕ ਦੇ ਵਿੱਚ ਜਿਹੜਾ ਕਿ ਪਾਰਲੀਮੈਂਟ ਬਣਾਇਆ ਗਿਆ, ਇਹਦੇ ਵਿੱਚ ਬਾਬਾ ਸਾਹਿਬ ਦਾ ਸਟੈਚੂਮੈਂਟ ਜਿਹੜਾ ਉਹਦਾ ਮੂਰਤੀ ਬਣਾ ਕੇ ਉਹਦੀ ਲਾਈ ਗਈ ਆ, ਔਰ ਉਹਦਾ ਜਿਹੜਾ ਨਿਰਾਦਰ, ਉੱਥੇ ਸਪੈਸ਼ਲ ਪੌੜੀ ਦਾ ਲੱਗੀ ਰਹਿਣ ਦੇਣਾ, ਇਹ ਇੱਕ ਬਹੁਤ ਡੂੰਘੀ ਸਾਜ਼ਿਸ਼ ਦਾ ਹਿੱਸਾ ਨਜ਼ਰ ਆਉਂਦਾ ਹੈ।
ਸਰਕਾਰਾਂ ਦਾ ਕੰਮ ਇਹ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਕਿ ਉਹ ਆਪਸੀ ਭਾਈਚਾਰਾ ਬਣਾ ਕੇ ਰੱਖਣ। ਦੂਸਰੇ ਨੰਬਰ ਤੇ ਆਪਣੇ ਪ੍ਰਸ਼ਾਸਨ ਨੂੰ ਉਹਨਾਂ ਨੂੰ ਸੁਚੇਤ ਕਰਨਾ ਚਾਹੀਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਇਹ ਪ੍ਰੋਗਰਾਮ ਹੋ ਰਿਹਾ ਆ, ਇਹ ਤੁਹਾਡਾ ਦਿਨ ਤਿਉਹਾਰ ਆ ਰਿਹਾ, ਇਹ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਦੁਆਰਾ ਬਣਾਇਆ ਗਿਆ ਸੰਵਿਧਾਨ, ਉਹ ਉਹ ਸਾਡੇ ਲਈ ਸਭ ਤੋਂ ਪਹਿਲੀ ਪ੍ਰਾਇਓਰਟੀ ਆ ਕਿ ਸਾਡੇ ਲਈ ਉਹ ਸਾਡੇ ਸਾਰੇ ਤਿਉਹਾਰਾਂ ਤੋਂ ਵੱਡਾ ਤਿਉਹਾਰ ਅਸੀਂ ਮਨਾਉਂਦੇ ਆ ਗਣਤੰਤਰ ਦਿਵਸ।
ਇੱਥੇ ਜਿਹੜਾ ਪੁਲਿਸ ਕਮਿਸ਼ਨਰ ਆ ਉੱਥੇ ਦਾ, ਉਹ ਬਹੁਤ ਹੀ ਚਲਾਕ ਕਿਸਮ ਦਾ ਆਦਮੀ ਹੈ ਔਰ ਉਹਨੂੰ ਜਾਣ ਬੁੱਝ ਕੇ ਪੰਜਾਬ ਦੀ ਸਰਕਾਰ ਨੇ ਉੱਥੇ ਲਾਇਆ ਹੈ, ਕਿਉਂਕਿ ਜਿੰਨੀ ਵੀ ਸ਼ਰਾਰਤ ਆ ਅੰਮ੍ਰਿਤਸਰ ਤੋਂ ਸ਼ੁਰੂ ਹੁੰਦੀ ਹੈ, ਜਾਂਦਾ ਉਹ ਲੱਗਾ ਆ।
ਉਸ ਦਿਨ ਤੇ ਇਹ ਚੀਜ਼ ਹੋਈ ਹੈ, ਉਹਨਾਂ ਦੀ ਸਿਕਿਉਰਿਟੀ ਉਸ ਟਾਈਮ ਕਿੱਥੇ ਸੀ? ਉਹਨਾਂ ਦੇ ਸਟੈਚੂ ਦੇ ਕੋਲ ਸਿਕਿਉਰਿਟੀ ਕਿਉਂ ਨਹੀਂ ਸੀ? ਜਦੋਂ ਉਹਨਾਂ ਨੇ ਉਸ ਸੰਵਿਧਾਨ ਨੂੰ ਅੱਗ ਲਾਈ ਹੈ, ਉਦੋਂ ਕਿਸੇ ਨੇ ਕਿਉਂ ਨਹੀਂ ਦੇਖਿਆ ਕਿ ਉਹ ਅੱਗ ਲਾ ਰਿਹਾ ਹੈ? ਜਦੋਂ ਉਹ ਸਟੈਚੂ ਤੇ ਚੜਿਆ ਉਦੋਂ ਕਿਉਂ ਨਹੀਂ ਕਿਸੇ ਨੇ ਉਹਨਾਂ ਨੂੰ ਰੋਕਿਆ?
ਇਹ ਹੁਣ ਬੰਬ ਬਲਾਸਟ ਉੱਥੇ ਹੋਏ, ਉਹ ਕਸ਼ਮੀਰ ਭੀੜ ਕੇ
ਐਡੀ ਲੰਬੀ ਪੌੜੀ ਲਗਾ ਕੇ ਉੱਪਰ ਚੜਿਆ ਹੋਇਆ, ਕਿਉਂ ਨਹੀਂ ਪਤਾ ਲੱਗਾ ਕਿਸੇ ਨੂੰ?
ਤੁਹਾਨੂੰ ਕੀ ਲੱਗਦਾ ਸਾਜ਼ਿਸ਼ ਹੈ?
ਸ਼ਰਾਰਤਾਂ ਕਰਕੇ ਮੁੰਡੇ ਮਾਰ ਦਿੱਤੇ।
ਹਾਂਜੀ, ਇਹ ਬਹੁਤ ਵੱਡੀ ਸਾਜ਼ਿਸ਼ ਆ ਕਿ ਕੋਈ ਵੀ ਨਹੀਂ ਚਾਹੁੰਦਾ ਕਿ ਇਹਨਾਂ ਦਾ ਨਾਮ ਅੱਗੇ ਹੋਵੇ।
ਇਹ ਇਦਾਂ ਦੇ ਪਿੱਛੇ ਸੁਖਬੀਰ ਬਾਦਲ ਦੇ ਉੱਤੇ ਅਟੈਕ ਜਾਂ ਅੱਜ ਦਾ ਜਿਹੜਾ ਛੱਬੀ ਜਨਵਰੀ ਦਾ ਇਹ ਘਟਨਾਕ੍ਰਮ ਜਿਹੜੇ ਹੈਗੇ ਆ, ਇਸ ਗੱਲ ਦੀ
ਪਹਿਲਾਂ ਤਾਂ ਪਹਿਲਾਂ ਹੋਰ ਕੋਈ ਰੌਲਾ ਪੈ ਰਿਹਾ ਸੀਗਾ, ਅੱਜ ਅਸੀਂ ਅਗਰ ਉਸ ਚੀਜ਼ ਨੂੰ ਦੇਖੀਏ ਕਿ ਮਹੀਨਾ ਵੀ ਨਹੀਂ ਉਸ ਚੀਜ਼ ਨੂੰ ਹੋਇਆ ਕਿ ਜਿਹੜੇ ਕਿ ਆਪਣੇ ਮੋਦੀ ਸਾਹਿਬ ਦੇ ਜਿਹੜੇ ਇੱਕ ਰਾਈਟ ਹੈਂਡ ਮੰਨੇ ਜਾਂਦੇ ਆ, ਉਹਨਾਂ ਨੇ ਵੀ ਉਹ ਕਿਹਾ ਸੀ ਅੰਬੇਦਕਰ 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 ਕਰਦੇ ਆ।
ਦਾ ਇਸ਼ਾਰਾ ਕਰਦੇ ਆ ਕਿ ਜਿਹੜਾ ਉੱਥੇ ਦਾ ਪੁਲਿਸ ਕਮਿਸ਼ਨਰ ਬਹੁਤ ਨਲਾਇਕ ਆ, ਔਰ ਪੁਲਿਸ ਕਮਿਸ਼ਨਰ ਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਆ।
ਅਸੀਂ ਕਹਿੰਦੇ ਆ ਕਿ ਕਿਉਂ ਤੁਸੀਂ, ਅਸੀਂ ਕਿਉਂ ਨਾ ਕਰੀਏ?
ਉਹ ਜਿਸ ਸਮੇਂ ਜਿਹੜੇ ਸਾਜ਼ਿਸ਼ ਕੀਤੀ ਤੇ ਦੂਸਰੇ ਬੰਦੇ ਨੰਗੇ ਹੋਣੇ ਚਾਹੀਦੇ ਆ।
ਕਿਉਂਕਿ ਉਹਨਾਂ ਨੇ ਸਾਨੂੰ ਫਸਟ ਅਧਿਕਾਰ ਉਹਨਾਂ ਨੇ ਸਾਨੂੰ ਦਿੱਤਾ।
ਕਿਆ ਉਹਨਾਂ ਨੇ ਸਾਨੂੰ ਲੋਕਤੰਤਰ ਦੀ ਸਰਕਾਰ, ਲੋਕਤੰਤਰਿਕ ਸਰਕਾਰ ਉਹਨਾਂ ਨੇ ਬਣਾਉਣ ਦਾ ਸਾਨੂੰ ਹੱਕ ਦਿੱਤਾ ਕਿ ਲੋਕਾਂ ਦੁਆਰਾ ਲੋਕਾਂ ਨੇ ਚੁਣਨਾ, ਲੋਕਾਂ ਨੇ ਬਣਾਉਣੀ ਹੈ। ਸਾਨੂੰ ਵੋਟ ਦਾ ਅਧਿਕਾਰ ਉਹਨਾਂ ਨੇ ਦਿੱਤਾ, ਸਾਨੂੰ ਪੜ੍ਹਨ ਦਾ ਅਧਿਕਾਰ ਉਹਨਾਂ ਨੇ ਦਿੱਤਾ, ਸਾਨੂੰ ਬਰਾਬਰੀ ਤੇ ਖੜਨ ਦਾ ਅਧਿਕਾਰ ਉਹਨਾਂ ਨੇ ਦਿੱਤਾ। ਅਸੀਂ ਕਿਉਂ ਨਾ ਅੰਬੇਦਕਰ ਅੰਬੇਦਕਰ ਕਰੀਏ? ਸਾਡੇ ਅੰਬੇਦਕਰ ਜੀ ਦੇ ਨਾਲ ਇੰਨਾ ਕੁਝ ਹੋ ਰਿਹਾ, ਸਾਡੇ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ।
ਕੋਈ ਗੱਲ ਨਹੀਂ, ਤੁਸੀਂ ਆਪਣੀ ਜਗ੍ਹਾ ਸਹੀ ਆ, ਪਰ ਜਿਹੜਾ ਮੈਸੇਜ ਆ ਆਮ ਜਨਤਾ ਨੂੰ ਆ, ਉਹ ਕੀ ਮੈਸੇਜ ਆ ਤੁਹਾਡਾ?
ਮੈਂ ਸਿਰਫ ਔਰ ਸਿਰਫ ਜਨਤਾ ਨੂੰ ਇਹ ਅਵੇਅਰ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਰਹਿਬਰਾਂ ਤੋਂ ਦੂਰ ਨਾ ਹੋਵੋ, ਆਪਸ ਦੇ ਵਿੱਚ ਭਾਈਚਾਰਾ ਬਣਾ ਕੇ ਰੱਖੋ।
ਜਿਹੜੇ ਤਕਰੀਬਨ ਅੱਗੇ ਵੀ ਕਈ ਜਲਸਿਆਂ ਦੇ ਵਿੱਚ ਅੱਗੇ ਆਉਂਦੇ ਆ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਆ ਜੀ। ਪਹਿਲਾਂ ਤਾਂ ਜੀ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਭ ਤੋਂ ਪਹਿਲਾਂ ਮੈਂ Doaba news ਦਾ ਧੰਨਵਾਦ ਕਰਦਾ ਵਾਂ, ਜੋ ਸਾਡੀ ਆਵਾਜ਼ ਸਾਰੇ ਹੀ ਪੂਰੇ ਪੰਜਾਬ ਦੇ ਵਿੱਚ ਸਾਡੇ ਦਿਲ ਦੀਆਂ ਜਿਹੜੀਆਂ ਭਾਵਨਾਵਾਂ ਵਾਂ, ਜੋ ਅੰਮ੍ਰਿਤਸਰ ਦੇ ਵਿੱਚ ਘਟਨਾ ਘਟ ਰਹੀ ਆ, ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ ਨਾਲ ਜਿਸ ਵੀ ਵਿਅਕਤੀ ਨੇ ਭੰਨ ਤੋੜ ਕਰਨ ਦੀ ਸ਼ਰਾਰਤ ਕੀਤੀ ਆ, ਮੈਂ ਪ੍ਰਸ਼ਾਸਨ ਤੋਂ ਔਰ ਸਰਕਾਰ ਤੋਂ ਮੰਗ ਕਰਦਾ ਵਾਂ ਉਹ 'ਤੇ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ ਔਰ ਉਹ 'ਤੇ ਜੋ ਵੀ ਐਨ ਐਸ ਆਈ ਲੱਗਣੀ ਚਾਹੀਦੀ ਧਾਰਾ ਔਰ ਉਹਨੂੰ ਅਸਾਮ ਜੇਲ੍ਹ ਦੇ ਵਿੱਚ ਭੇਜਣਾ ਚਾਹੀਦਾ ਵਾ। ਔਰ ਮੈਂ ਸਰਕਾਰ ਤੋਂ ਬੇਨਤੀ ਚਾਹੁੰਦਾ ਵਾਂ ਵੀ ਸੈਂਟਰ ਸਰਕਾਰ ਵੀ ਇਸ ਇਸ ਜਿਹੜੀ ਵੀ ਉਹਨੇ ਗਲਤੀ ਕੀਤੀ ਆ, ਇਹਨੂੰ ਬਹੁਤ ਬਰੀਕੀ ਨਾਲ ਛਾਣਬੀਣ ਕਰਕੇ ਦੇਖਣ ਵੀ ਇਹ ਕਿਸ ਬੰਦੇ ਨੇ, ਕਿਸ ਕੌਣ ਇਹਦੇ ਪਿੱਛੇ ਆ, ਕਿਹੜੀ ਕੋਈ ਤਾਕਤ ਆ ਜਿਹੜੀ ਸਾਡੇ ਸਮਾਜ ਨੂੰ ਆਪਸ ਦੇ ਵਿੱਚ ਲੜਾਉਣਾ ਚਾਹੁੰਦੀ ਆ। ਸਾਡਾ ਜਿਹੜਾ ਭਾਈਚਾਰਾ ਵਾ ਸਿੱਖਾਂ ਨਾਲ, ਸਿੱਖਾਂ ਨਾਲ, ਹੋਰ ਮੁਸਲਮਾਨਾਂ ਨਾਲ, ਹਿੰਦੂ ਸਮਾਜ ਔਰ ਸਾਡਾ ਜਿਹੜਾ ਵਾਲਮੀਕ ਭਾਈਚਾਰਾ ਵਾ, ਅਸੀਂ ਸਾਰੇ ਇਕੱਠੇ ਆ। ਅਸੀਂ ਆਪਸ ਦੇ ਵਿੱਚ ਇੱਕ ਦੂਸਰੇ ਨਾਲ ਮਿਲਦੇ ਵਰਤ ਰਹੇ ਆ। ਸਾਡਾ ਭਾਈਚਾਰਾ ਖਰਾਬ ਕਰਨਾ ਚਾਹੁੰਦਾ ਵਾ, ਪਤਾ ਨਹੀਂ ਇਹ ਕੌਣ ਤਾਕਤ ਵਾ। ਮੈਂ ਇਹੀ ਪ੍ਰਸ਼ਾਸਨ ਤੋਂ ਆਸ ਕਰਦਾ ਵਾਂ, ਇਹਨਾਂ ਸ਼ਰਾਰਤੀ ਅਨਸਰਾਂ ਨੂੰ ਬਰੀਕੀ ਨਾਲ ਜਾਂਚ ਕਰਕੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਡੱਕਿਆ ਜਾਵੇ।
ਬਗਾਣੀਆਂ।
ਜੈ।
ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਜੈ ਭੀਮ, ਜੈ ਭੀਮ, ਬਾਬਾ ਸਾਹਿਬ। ਹਾਂਜੀ, ਜੋ ਅੰਮ੍ਰਿਤਸਰ ਦੇ ਵਿੱਚ ਬਹੁਤ ਮੰਦਭਾਗੀ ਘਟਨਾ ਹੋਈ ਆ, ਉਹਦੇ ਬਾਰੇ ਜਿਹੜੀ ਆ ਸਾਡੇ ਦਰਸ਼ਕ ਆ ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਅੰਮ੍ਰਿਤਸਰ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਘਟੀ ਆ, ਇਹਦੇ ਵਾਸਤੇ ਅੱਜ ਸਾਰਿਆਂ ਨੇ ਇੱਥੇ ਰੋਸ ਪ੍ਰਦਰਸ਼ਨ ਕੀਤਾ ਆ ਔਰ ਬਹੁਜਨ ਸਮਾਜ ਜਿੰਨਾ ਵੀ ਸਾਰਾ ਇੱਥੇ ਇਕੱਠ ਹੋਇਆ ਆ ਔਰ ਉਹਨਾਂ ਵਾਸਤੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਆ। ਔਰ ਜੋ ਇਹ ਮੰਦਭਾਗੀ ਘਟਨਾ ਆ, ਬਹੁਤ ਜ਼ਿਆਦਾ ਮਾੜੀ ਆ ਕਿ ਇਹਦੇ ਵਿੱਚ ਕੀ ਇਹਦੇ ਵਿੱਚ ਜਿਹੜੀਆਂ ਸਾਡੀਆਂ ਸਰਕਾਰਾਂ ਆ, ਉਹਨਾਂ ਦੀਆਂ ਗੰਦੀਆਂ ਚਾਲਾਂ ਔਰ ਗੰਦੀਆਂ ਸਾਜ਼ਿਸ਼ਾਂ ਦੇ ਕਰਕੇ ਸਭ ਕੁਝ ਹੋ ਰਿਹਾ। ਅਗਰ ਸਰਕਾਰਾਂ ਪਾ- ਚਾਹਣ ਤਾਂ ਇਦਾਂ ਦੀ ਘਟਨਾ ਕੋਈ ਵੀ ਨਾ ਘਟ ਸਕੇ। ਔਰ ਜਿਹੜੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਜਿਸ ਵੀ ਵਿਅਕਤੀ ਨੇ ਉੱਪਰ ਚੜ੍ਹ ਕੇ ਬਾਬਾ ਸਾਹਿਬ ਦੇ ਉੱਪਰ ਹਥੌੜੇ ਮਾਰੇ, ਪਰ ਇਹ ਗੱਲ ਸੋਚਣ ਵਾਲੀ ਆ ਕਿ ਉਹਨਾਂ ਦੇ ਵਾਸਤੇ ਸਮਾਨ ਕਿੱਥੋਂ ਲਿਆਂਦਾ ਗਿਆ।
ਅਤੇ ਇਹ ਸਰਕਾਰ ਦੀਆਂ ਗੰਦੀਆਂ ਘਟਨਾਵਾਂ ਦੇ ਕਰਕੇ ਸਾਨੂੰ ਸਭ ਨੂੰ ਇੱਥੇ ਇਕੱਠਾ ਹੋਣਾ ਪਿਆ ਆ। ਔਰ ਅ, ਅਗਰ ਸਰਕਾਰਾਂ ਨੇ ਜੋ ਵੀ ਸਾਡੀਆਂ ਮੰਗਾਂ ਆ ਨਹੀਂ ਮੰਨੀਆਂ, ਤਾਂ ਅਸੀਂ ਜਿੰਨਾ ਵੀ ਬਹੁਜਨ ਸਮਾਜ ਆ ਸਾਰਾ ਸੜਕਾਂ ਤੇ ਆ ਜਾਵਾਂਗੇ ਔਰ ਅਸੀਂ ਸੰਘਰਸ਼ ਕਰਾਂਗੇ।
ਕਿਹੜੀਆਂ ਮੰਗਾਂ ਲੈ ਕੇ ਆਏ ਤੁਸੀਂ ਅੱਜ?
ਸਾਡੀਆਂ ਮੰਗਾਂ ਇਹ, ਜਿੰਨੇ ਵੀ ਥਾਵਾਂ ਤੇ ਬਾਬਾ ਸਾਹਿਬ ਦੇ ਸਟੈਚੂ ਲੱਗੇ ਹੋਏ, ਉਹਨਾਂ ਦੇ ਵਾਸਤੇ ਸਾਨੂੰ ਸਿਕਿਉਰਿਟੀ ਚਾਹੀਦੀ ਆ ਔਰ ਜਿਹੜੇ ਵੀ ਸ਼ਖਸ ਨੇ ਇਹ ਘਟਨਾ ਵਾਪਰੀ ਆ, ਜਿਹੜੀ ਵੀ ਸ਼ਖਸ ਰਾਹੀਂ ਇਹ ਘਟਨਾ ਵਾਪਰੀ ਆ, ਔਰ ਉਸ ਨੂੰ ਫਾਹੇ ਲਗਾਇਆ।
ਸਾਡੇ ਨਾਲ ਚਾਹੋਗੇ ਜੀ?
ਮੈਂ ਅੱਜ ਦੇ ਮੌਕੇ ਤੇ ਜੈ ਭੀਮ ਜੈ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਜੇ ਇਹ ਘਟਨਾ ਵਰਤੀ ਆ, ਇਹ ਇੱਕ ਸਾਡੀਆਂ ਸਾਰੀਆਂ ਕੌਮਾਂ ਨੂੰ, ਜੋ ਪਛੜੀ ਪਰਮਾਤਮਾ ਦੀਆਂ ਜਿਹੜੇ ਨਾਮ ਲੈਣ ਵਾਲੀਆਂ ਕੌਮਾਂ ਨੂੰ ਇੱਕ ਠੇਸ ਪਹੁੰਚਾਈ ਆ ਕਿ ਇੱਕ ਲੜਾਈ ਝਗੜਾ ਹੋਵੇ ਮੂਹਰੇ ਪ੍ਰੋਗਰਾਮ ਆ, ਕਿ ਇਸ ਲਈ ਸਾਨੂੰ ਆਪਸ ਵਿੱਚ ਪ੍ਰੇਮ ਬਣਾਈ ਰੱਖਣਾ ਚਾਹੀਦਾ ਆ ਕਿ ਜੋ ਇਹ ਘਟਨਾ ਵਰਤੀ ਆ ਕਿ ਸਾਰੀਆਂ ਕੌਮਾਂ ਜਿਹੜੀਆਂ ਆ, ਰਵਿਦਾਸੀ ਕੌਮ, ਅਸੀਂ ਸਾਰੇ ਕਮਿਊਨਿਟੀ ਕਮਿਸ਼ਨ, ਸਾਰੇ ਜਿੰਨੀਆਂ ਵੀ ਛੋਟੀਆਂ ਕਾਸਟਾਂ ਦੇ ਵਿੱਚ ਕਿ ਲੜਾਈ ਝਗੜਾ ਹੋਵੇ ਔਰ ਉਹਦੇ ਨਾਲ ਦੇਸ਼ ਦਾ, ਪੰਜਾਬ ਦਾ ਮਾਹੌਲ ਖਰਾਬ ਹੋਵੇ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਸਭ ਨੂੰ ਰਲ ਮਿਲ ਕੇ ਇੱਕ ਮਨ ਹੋ ਕੇ ਸੋਚਣਾ, ਇੱਕ ਕਾਨੂੰਨੀ ਕਾਰਵਾਈ ਜਿਹੜੀ ਆ ਇਹ ਹੋਣੀ ਚਾਹੀਦੀ ਆ ਜੋ ਇਹ ਮੰਦਭਾਗੀ ਘਟਨਾ ਵਰਤੀ ਆ। ਪਹਿਲੋਂ ਵੀ ਇਦਾਂ ਦੀਆਂ ਕਈ ਘਟਨਾ ਵਰਤੀਆਂ ਪਰ ਕੋਈ ਵੀ ਗੌਰ ਨਹੀਂ ਹੋਈ, ਪਰ ਹੁਣ ਵੀ ਹੋਈ ਆ। ਇਹ ਇੱਕ ਲੜਾਈ ਦੀ ਸਾਜ਼ਿਸ਼ ਆ ਤਾਂ ਕਿ ਮਾਹੌਲ ਖਰਾਬ ਹੋਵੇ।
ਜੈ ਭੀਮ, ਜੈ ਭਾਰਤ ਜੀ। ਜਿਹੜੀ ਅੰਮ੍ਰਿਤਸਰ ਵਿੱਚ ਦੁਖਦਾਈ ਜਿਹੜੀ ਖਬਰ ਆਈ ਆ, ਜਿਹੜੇ ਡਾਕਟਰ ਅੰਬੇਦਕਰ ਸਾਹਿਬ ਜੀ ਦੀ ਮੂਰਤੀ ਨਾਲ ਤੋੜ ਭੰਨ ਕੀਤੀ ਆ, ਸੋ ਸਾਨੂੰ ਇਸ ਗੱਲ ਦਾ ਬਹੁਤ ਦੁੱਖ ਲੱਗਾ ਹੈ। ਸੋ ਅੱਜ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਆਪਾਂ ਸਾਰੇ ਫਗਵਾੜਾ ਵਾਸੀਆਂ ਦੇ ਨਾਲ ਆ। ਸੋ ਸਾਡੇ ਮਨ ਨੂੰ ਬਹੁਤ ਦੁੱਖ ਲੱਗਾ ਜਿਹੜੀ ਅੰਮ੍ਰਿਤਸਰ ਵਿੱਚ ਦੁਖਦਾਈ ਖਬਰ ਹੋਈ ਆ, ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਨਾਲ ਜਿਹੜੀ ਤੋੜ ਭੰਨ ਕੀਤੀ ਗਈ। ਸੋ ਅੱਜ ਫਗਵਾੜੇ ਵਿੱਚ ਪ੍ਰਦਰਸ਼ਨ ਕੀਤਾ ਗਿਆ, ਸਾਰਾ ਦੁਕਾਨਾਂ ਦੁਕਾਨਾਂ ਬੰਦ ਕਰਾਈਆਂ ਗਈਆਂ। ਸੋ ਇਸ ਪ੍ਰਦਰਸ਼ਨ ਵਿੱਚ ਅਸੀਂ ਦੁੱਖ ਦੀ ਘੜੀ ਵਿੱਚ ਆਪਾਂ ਨਾਲ ਖੜੇ ਆ। ਸੋ ਮਨ ਨੂੰ ਬਹੁਤ ਦੁੱਖ ਲੱਗਾ। ਸੋ ਬਾਬਾ ਸਾਹਿਬ ਜੀ ਜਿਹੜੀ ਮੂਰਤੀ ਆ ਤੋੜ ਭੰਨ ਕੀਤੀ ਆ, ਉਹ ਤੇ ਅਸੀਂ ਕੜੀ ਨਿੰਦਾ ਕਰਦੇ ਆ ਤੇ ਜਿਹੜਾ ਦੋਸ਼ੀ ਆ ਉਹਨੂੰ ਕੜੀ ਤੋਂ ਕੜੀ ਸਜ਼ਾ ਹੋਣੀ ਚਾਹੀਦੀ ਹੈ ਜੀ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ।